ਨਹੀਂ, ਮੈਂ ਅੱਜ ਕਿਸੇ ਸ਼ਿਕਾਇਤ ਦੇ ਸੰਬੰਧ 'ਚ ਨਹੀਂ ਆਇਆ ਜੀ।
ਹਾਂਜੀ।
ਅੱਜ ਤਾਂ ਜਿਹੜਾ ਸਾਡਾ ਤੀਹ ਬੈੱਡਡ ਐਮ ਸੀ ਐਚ ਹੈ, ਜਿਹੜਾ ਨਵਾਂ ਬਣਿਆ, ਅਤੇ ਉਹਦਾ ਉਦਘਾਟਨ ਕੀਤਾ ਜਾਣਾ ਮਾਨਯੋਗ ਸਾਡੇ ਸੀ ਐਮ ਸਾਹਿਬ ਦੁਆਰਾ। ਉਹਦੀਆਂ ਤਿਆਰੀਆਂ ਦੇ ਸੰਬੰਧ ਦੇ ਵਿੱਚ ਮੈਂ ਉਹਨਾਂ ਦਾ ਇੱਕ ਐਨਾਲਿਸਿਸ ਕਰਨ ਵਾਸਤੇ ਆਇਆ ਸੀਗਾ ਅੱਜ, ਅਤੇ ਉਹ ਅੱਜ ਆ ਕੇ ਮੈਂ ਦੇਖ ਕੇ ਆਇਆ।
ਇੱਕ ਇੱਕ ਘਪਲਾ ਹੋਇਆ ਜੀ, ਉਹ- ਉਹਦੀ ਸ਼ਿਕਾਇਤ ਹੋਈ ਹੈ ਵੀ ਇਸ ਨਾਲ ਜਾਂਚ ਕੀਤੀ ਜਾ ਰਹੀ ਹੈ। ਉਸ ਸੰਬੰਧੀ ਤੁਹਾਡੇ ਵੱਲੋਂ ਅ, ਤੁਹਾਡੇ ਵਿਭਾਗ ਵੱਲੋਂ ਕੋਈ ਐਕਸ਼ਨ ਲਿਆ ਗਿਆ ਹੈਗਾ?
ਹਾਂਜੀ, ਉਹ ਮੇਰੇ ਵੀ ਧਿਆਨ 'ਚ ਆਇਆ ਕਿ ਜਿਹੜੇ ਇੱਕ ਸਾਡੇ ਫੁੱਲਾਂ ਵਾਲੇ ਐਸ ਐਮ ਓ ਸਾਹਿਬ ਸੀਗੇ ਔਰ ਦੋ ਮੁਲਾਜ਼ਮ ਹੋਰ ਸੀ ਜਿਹੜੇ ਉਹਨਾਂ ਦੇ ਸਪੋਰਟ ਸਟਾਫ ਦੇ, ਉਹਨਾਂ ਨੂੰ ਅਠਾਈ ਛੇ ਤੋਂ ਸਸਪੈਂਡ ਕਰਕੇ ਉਹਨਾਂ ਦਾ ਹੈੱਡਕੁਆਟਰ ਚੰਡੀਗੜ੍ਹ ਬਣਾਤਾ।
ਹਾਂਜੀ। ਅ, ਸਰ, ਨਾਮ ਦੱਸੋਗੇ ਪਲੀਜ਼ ਉਹਨਾਂ ਦੇ?
ਉਹਨਾਂ ਦਾ ਨਾਮ S M O doctor Gurmel Singh ਸੀਗੇ, ਇੱਕ ਸ਼ੀਨੂ ਜੀ ਹੈ ਔਰ ਇੱਕ ਸਰਦਾਰ ਜਗਜੀਤ ਸਿੰਘ ਜੀ।
ਅੱਛਾ, ਦੋਸ਼ ਕੀ ਲੱਗੇ ਹੈ ਜੀ ਇਹਨਾਂ ਤੇ ਜ਼ਿਆਦਾ ਜਿਹੜਾ ਹੈਗਾ?
ਤੇਲ ਦੇ ਵਿੱਚ ਕੋਈ ਗੱਡੀਆਂ, ਜਿਹੜਾ ਤੇਲ ਸੀਗਾ ਉਹਦੇ ਵਿੱਚ ਕੁਛ ਗੜਬੜ ਪਾਈ ਗਈ।
ਅੱਛਾ ਜੀ, ਕੁੱਲ ਕਿੰਨੀਆਂ ਗੱਡੀਆਂ? ਕੁੱਲ ਕਿੰਨੀਆਂ ਗੱਡੀਆਂ ਦੇ?
ਉਹਨਾਂ ਨੇ ਮੈਨੂੰ ਮੈਂ ਇਨਕੁਆਇਰੀ ਨਹੀਂ ਪੜ੍ਹੀ ਹੈ।
ਅੱਛਾ, ਠੀਕ ਹੈ, thank you.